ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ Rupblogars ਤੇ। ਤੇ ਆਪਾਂ ਲੈ ਕੇ ਆਏ ਜੀ ਇੱਕ ਨਵਾਂ ਤੋਹਫਾ ਹੋਰ। ਤੁਸੀਂ ਵੇਖ ਸਕਦੇ ਹੋ ਇਹ ਛੋਟੀ ਗੱਡੀ, ਇਹ ਰਿਨੋਲਡ ਦੀ ਕਾਈਗਰ ਗੱਡੀ ਹੈ ਜੀ। ਇਹਦੇ ਵਿੱਚ ਆਪਾਂ ਪੂਰਾ ਕੈਂਪਰ ਵੈਨ ਜਿਹੜਾ ਤਿਆਰ ਕੀਤਾ ਵਾ ਵਿਦ ਬਾਥਰੂਮ। ਇਹ ਤੁਸੀਂ ਵੇਖ ਸਕਦੇ ਹੋ ਮੇਰੇ ਪਿੱਛੇ ਇਹ ਜਿਹੜਾ ਵਾਸ਼ਰੂਮ ਵੀ ਆਪਾਂ ਬਣਾਇਆ ਵਾ, ਇਹ ਕਿਸ ਤਰ੍ਹਾਂ ਇਹਦੇ ਵਿੱਚ ਸਾਰਾ ਸਮਾਨ ਆਪਾਂ ਬਣਾਇਆ, ਬੈਡਰੂਮ ਵੀ ਆ, ਕਿਚਨ ਵੀ ਆ, ਸਾਰਾ ਕੁਝ ਇਸ ਗੱਡੀ ਦੇ ਵਿੱਚ ਆ। ਜਿਨ੍ਹਾਂ ਤੋਂ ਵੱਡੀ ਗੱਡੀ ਨਹੀਂ ਲਈ ਜਾਂਦੀ, ਛੋਟੀ ਗੱਡੀ ਦੇ ਵਿੱਚ ਸ਼ੌਂਕ ਆ ਉਹਨਾਂ ਨੂੰ ਘੁੰਮਣ ਦਾ, ਤੁਸੀਂ ਛੋਟੀ ਗੱਡੀ ਦੇ ਵਿੱਚ ਵੀ ਆਪਣਾ ਪੂਰਾ ਕੈਂਪਰ ਵੈਨ ਬਣਾ ਸਕਦੇ ਹੋ ਤੇ ਵਧੀਆ ਆਪਣਾ ਜਿਹੜਾ ਘੁੰਮਣ ਫਿਰਨ ਦਾ ਆਪਣਾ ਸੁਪਨਾ ਪੂਰਾ ਕਰ ਸਕਦੇ ਹੋ। ਹੁਣ ਨਹੀਂ ਲੋੜ ਤੁਹਾਨੂੰ ਵੱਡੀਆਂ ਗੱਡੀਆਂ ਲੈਣ ਦੀ, ਛੋਟੀਆਂ ਗੱਡੀਆਂ ਦੇ ਨਾਲ ਵੀ ਤੁਹਾਡੇ ਸੁਪਨੇ ਘੁੰਮਣ ਫਿਰਨ ਦੇ ਪੂਰੇ ਹੋ ਜਾਣੇ। ਇਹਦੇ ਵਿੱਚ ਆਪਾਂ ਕੀ ਕੀ ਬਣਾਇਆ ਵਾ, ਕਿਸ ਤਰ੍ਹਾਂ ਬਣਾਇਆ ਵਾ, ਸਾਰਾ ਵੀਡੀਓ ਦੇ ਵਿੱਚ ਦੱਸਾਂਗੇ। ਕੱਲੀ ਕੱਲੀ ਚੀਜ਼ ਜਿਹੜੀ ਧਿਆਨ ਨਾਲ ਦੇਖਿਓ ਜੀ, ਵੀਡੀਓ ਸਕਿਪ ਨਾ ਕਰਿਓ, ਕਿਉਂਕਿ ਉਹੀ ਸਵਾਲ ਤੁਸੀਂ ਬਾਰ-ਬਾਰ ਫੇਰ ਦੁਬਾਰਾ ਕਰਦੇ ਹੋ। ਹੁਣ ਤੁਸੀਂ ਕੱਲੀ ਕੱਲੀ ਚੀਜ਼ ਇਹਦੇ ਵਿੱਚ ਦੇਖ ਲੈਣੀ ਆ ਵੀ ਇਹਦੇ ਵਿੱਚ ਸਿਟਿੰਗ ਦਾ ਵੀ ਆਪਾਂ ਬਣਾਇਆ, ਇਹਦੇ ਵਿੱਚ ਬੈਡਰੂਮ ਵੀ ਬਣਾਇਆ, ਕਿਚਨ ਵੀ ਬਣਾਇਆ ਤੇ ਵਾਸ਼ਰੂਮ ਵੀ ਬਣਾਇਆ। ਗੱਡੀ ਦੇ ਵਿੱਚ ਫਰਿੱਜ ਵੀ ਆ, ਉਹ ਸਾਰਾ ਕੁਝ ਜਿਵੇਂ ਐਲ ਸੀ ਡੀ ਵੀ ਆ, ਕਿੱਥੇ ਕਿੱਥੇ ਐਡਜਸਟ ਕੀਤਾ ਸਾਰਾ ਸਮਾਨ ਉਹ ਆਪਾਂ ਤੁਹਾਨੂੰ ਸਾਰਾ ਗੱਡੀ 'ਚ ਵਿਖਾਉਂਦੇ ਆ। ਸਾਰੀਆਂ ਚੀਜ਼ਾਂ ਇਹਦੇ ਵਿੱਚ ਆਪਾਂ ਬਣਾਈਆਂ, ਕਿੰਨੀ ਇਹਦੀ ਕੋਸਟ ਲੱਗੀ ਆ ਉਹ ਵੀ ਆਪਾਂ ਸਾਰਾ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ ਤੇ ਵੀਡੀਓ 'ਚ ਬਣੇ ਰਹੋ ਜੀ। ਆਓ ਆਪਾਂ ਸ਼ੁਰੂ ਕਰਦੇ ਆ। ਜਿਵੇਂ ਆਪਾਂ ਪਹਿਲਾਂ ਤੁਹਾਨੂੰ ਦੱਸ ਚੁੱਕੇ ਆ ਵੀ ਇਹ ਰਿਨੋਲਡ ਦੀ ਕਾਈਗਰ ਗੱਡੀ ਆ। ਇਹ ਗਾਜ਼ੀਆਬਾਦ ਤੋਂ ਵਿਜੇ ਭਾਜੀ ਨੇ ਆਪਣੇ ਕੋਲ ਬਣਾਈ ਆ, ਇਹ ਉੱਥੋਂ ਬਣਨੀ ਆਈ ਆ ਗਾਜ਼ੀਆਬਾਦ ਤੋਂ ਆਪਣੇ ਕੋਲ ਗੱਡੀ, ਤੇ ਆਪਾਂ ਗੱਡੀ ਪੂਰੀ ਤਿਆਰ ਕੀਤੀ ਆ ਤੇ ਕੀ ਕੀ ਇਹਦੇ ਵਿੱਚ ਫੈਸਿਲਿਟੀ ਆ ਉਹ ਆਪਾਂ ਤੁਹਾਨੂੰ ਅੱਜ ਦੱਸਦੇ ਆ। ਤੇ ਹੁਣ ਆਪਾਂ ਸਭ ਤੋਂ ਪਹਿਲਾਂ ਤੁਹਾਨੂੰ ਅੰਦਰੋਂ ਇਹਦਾ ਜਿਹੜਾ ਸਾਰਾ ਕੁਝ ਦਿਖਾਉਂਦੇ ਆ ਵੀ ਜੋ ਜੋ ਆਪਾਂ ਬਣਾਇਆ, ਬੈਡਰੂਮ ਬਣਾਇਆ, ਸਿਟਿੰਗ ਏਰੀਆ ਜਿਹੜਾ ਬਣਾਇਆ, ਉਹ ਆਪਾਂ ਤੁਹਾਨੂੰ ਦਿਖਾਉਂਦੇ। ਤੇ ਇਹ ਦੇਖੋ ਜੀ, ਇਹਦੇ ਵਿੱਚ ਪਹਿਲਾਂ ਸਾਰਾ ਹੀ ਐ ਖੁੱਲਾ ਬੈੱਡ ਆ, ਦੋ ਜਣੇ ਇਹਦੇ ਵਿੱਚ ਆਰਾਮ ਨਾਲ ਸੌ ਸਕਦੇ ਆ, ਇੱਕ ਬੱਚਾ ਵੀ ਜਿਹੜਾ ਐਡਜਸਟ ਹੋ ਸਕਦਾ। ਇਹ ਤੁਸੀਂ ਦੇਖ ਸਕਦੇ ਹੋ ਪੂਰੀ ਗੱਡੀ ਦੇ ਵਿੱਚ ਬੈੱਡ ਬਣਿਆ ਹੋਇਆ। ਤੇ ਇਹਦੇ ਵਿੱਚ ਇਹ ਦੇਖੋ, ਤੁਸੀਂ ਦੇਖ ਸਕਦੇ ਹੋ ਖੁੱਲਾ ਬੈੱਡ ਬਣਾਇਆ ਆਪਾਂ, ਸੱਤ ਫੁੱਟ ਦਾ ਇਹ ਜਿਹੜਾ ਬੈੱਡ ਆ, ਯਾਨੀ ਕਿ ਜਿੱਡੀ ਗੱਡੀ ਉਦਾਂ ਹੀ ਆਪਾਂ ਇਹਦਾ ਬੈੱਡ ਬਣਾ ਦਿੱਤਾ। ਬੰਦਾ ਬੜੇ ਆਰਾਮ ਨਾਲ ਇੱਧਰ ਸੌ ਸਕਦਾ ਵਾ। ਇਹਦੇ ਵਿੱਚ ਤੁਸੀਂ ਬਹਿ ਕੇ ਵੀ ਸਫ਼ਰ ਕਰ ਸਕਦੇ ਹੋ ਤੇ ਲੰਮੇ ਪੈ ਕੇ ਵੀ ਸਫ਼ਰ ਕਰ ਸਕਦੇ ਹੋ। ਜੇਕਰ ਤੁਹਾਡਾ ਪੇਸ਼ੈਂਟ ਆ ਕੋਈ, ਉਹ ਆਰਾਮ ਨਾਲ ਪੈ ਸਕਦਾ। ਤੇ ਬੈਠਣ ਦਾ ਏਰੀਆ ਜਿਹੜਾ ਇੱਥੇ ਇਹ ਜਿਹੜੀ ਸ਼ੀਟ ਆਪਾਂ ਕੱਢੀ ਹੋਈ ਹੈ ਨਾ, ਇਹ ਆਪਾਂ ਇੱਥੇ ਐਡਜਸਟ ਕਰ ਦੇਣੀ ਹੈ ਤੇ ਪੂਰੀ ਸ਼ੀਟ ਦੀ ਸ਼ੀਟ ਬਣ ਜਾਣੀ ਹੈ। ਤੁਸੀਂ ਬਹਿ ਕੇ ਵੀ ਇਹਦਾ ਸਫ਼ਰ ਕਰ ਸਕਦੇ ਹੋ। ਇਹ ਉੱਥੇ ਲੱਗ ਜਾਣੀ ਹੈ, ਆਪਾਂ ਲਾ ਕੇ ਵੀ ਬਾਅਦ ਚ ਤੁਹਾਨੂੰ ਦੱਸਾਂਗੇ। ਤੇ ਇਹਨੂੰ ਤੁਸੀਂ ਨਿਕਾਲ ਕੇ ਇੱਥੇ ਰੱਖ ਸਕਦੇ ਹੋ, ਯਾਨੀ ਕਿ ਇੱਥੇ ਇਹਦੀ ਸਟੋਰੇਜ ਬਣੀ ਹੋਈ ਆ। ਹੋਰ ਵੀ ਤੁਸੀਂ ਜਿਵੇਂ ਕੋਈ ਸਮਾਨ ਇੱਥੇ ਰੱਖਣਾ ਹੋਵੇ, ਜਿਵੇਂ ਆਪਾਂ ਜਦੋਂ ਬਾਹਰ ਜਾਂਦੇ ਹਾਂ ਘੁੰਮਣ ਫਿਰਨ ਵਾਸਤੇ, ਟ੍ਰਿਪ ਵਾਸਤੇ, ਆਪਾਂ ਟੇਬਲ ਚਾਹੇ ਚੇਅਰ ਵਗੈਰਾ ਛੋਟੀ ਹੁੰਦੀ ਹੈ, ਤੁਸੀਂ ਇੱਥੇ ਉਹਨੂੰ ਐਡਜਸਟ ਕਰ ਸਕਦੇ ਹੋ। ਇਹਦੀ ਜਿਹੜੀ ਆ ਸਟੋਰੇਜ ਆ ਉਹ ਵੀ ਸਾਰੀ ਆਪਾਂ ਤੁਹਾਨੂੰ ਥੱਲੇ ਦਿਖਾਉਂਦੇ। ਤੇ ਇਹ ਸਾਰਾ ਬੈੱਡ ਦਾ ਪਹਿਲਾਂ ਆਪਾਂ ਤੁਹਾਨੂੰ ਦੱਸ ਦਿੱਤਾ ਵੀ ਬੈੱਡ ਇਦਾਂ ਖੁੱਲਾ ਬਣ ਸਕਦਾ, ਤੁਸੀਂ ਲੇਟ ਕੇ ਵੀ ਜਿਵੇਂ ਸਫ਼ਰ ਕਰਨਾ ਕਿਸੇ ਨੇ ਤੇ ਉਹ ਲੇਟ ਕੇ ਵੀ ਕਰ ਸਕਦਾ। ਤੇ ਜੇਕਰ ਤੁਸੀਂ ਬੈਠਣਾ ਸਿਟਿੰਗ ਏਰੀਆ ਜਿਵੇਂ ਆਪਾਂ ਤੁਹਾਨੂੰ ਦੱਸਿਆ, ਦੇਖੋ ਆਰਾਮ ਨਾਲ ਇਹ ਵੀ ਸੀਟ ਬਣ ਜਾਂਦੀ ਆ, ਉਹ ਵੀ ਆਪਾਂ ਉਹਦੇ ਵਿੱਚ ਜਿਹੜਾ ਐਡ ਕਰ ਦਿੱਤਾ, ਉਹ ਵੀ ਸੀਟ ਬਣ ਗਈ। ਆਪਾਂ ਤੁਹਾਨੂੰ ਬੈਠ ਕੇ ਵੀ ਦਿਖਾਉਂਦੇ ਆ ਵੀ ਕੁਝ ਵੀ ਤੁਹਾਨੂੰ ਕੰਪਰੋਮਾਈਜ਼ ਕਰਨ ਦੀ ਜ਼ਰੂਰਤ ਨਹੀਂ। ਦੇਖੋ ਆਰਾਮ ਨਾਲ ਤੁਸੀਂ ਇਹਦੇ ਵਿੱਚ ਖੁੱਲੇ ਡੁੱਲੇ ਬੈਠ ਵੀ ਸਕਦੇ ਹੋ, ਬੈਠ ਕੇ ਤੁਸੀਂ ਆਪਦਾ ਕੋਈ ਕੰਮ ਵੀ ਕਰ ਸਕਦੇ ਹੋ। ਇੱਧਰ ਦੇਖੋ ਕਿੰਨੀ ਸਪੇਸ ਆ ਤੁਹਾਡੇ ਕੋਲ, ਕੋਈ ਬੱਚਾ ਵਾ ਤੁਹਾਡੇ ਕੋਲ, ਉਹਨੂੰ ਵੀ ਤੁਸੀਂ ਆਰਾਮ ਨਾਲ ਇੱਥੇ ਲਟਾ ਸਕਦੇ ਹੋ, ਸੌ ਸਕਦੇ ਹੋ। ਵਧੀਆ ਸਾਰਾ ਕੁਝ, ਯਾਨੀ ਕਿ ਖੁੱਲਾ ਡੁੱਲਾ, ਕੋਈ ਤੁਹਾਨੂੰ ਇਹ ਨਹੀਂ ਆ ਵੀ ਟਾਈਟ ਹੈ ਗੱਡੀ ਛੋਟੀ ਹੈ ਤਾਂ ਅਸੀਂ ਇਹਦੇ ਵਿੱਚ ਟਾਈਟ ਹੋਵਾਂਗੇ, ਬਿਲਕੁਲ ਨਹੀਂ।
ਉਧਰ ਵੀ ਤੁਹਾਨੂੰ ਆਪਾਂ ਬੈਠ ਕੇ ਦਿਖਾਉਂਦੇ ਆ। ਤੇ ਦੇਖੋ, ਇਹ 'ਚ ਵੀ ਆਪਾਂ ਤੁਹਾਨੂੰ ਬਹਿ ਕੇ ਦਿਖਾਉਂਦੇ ਆ। ਇਹ ਦੇਖੋ, ਆਰਾਮ ਨਾਲ ਤੁਸੀਂ ਇਹਦੇ ਵਿੱਚ ਖੁੱਲੇ ਡੁੱਲੇ ਬੈਠ ਸਕਦੇ ਹੋ, ਯਾਨੀ ਕਿ ਜਿਹੜੀ ਆਪਣੀ ਗੱਡੀ ਦੀ ਸੀਟ ਹੁੰਦੀ ਉਹਦੇ ਨਾਲੋਂ ਵੀ ਜ਼ਿਆਦਾ ਕੰਫਰਟੇਬਲ ਆ, ਵੀ ਤੁਸੀਂ ਐਂ ਆਰਾਮ ਨਾਲ ਰਿਲੈਕਸ ਹੋ ਕੇ ਸਫ਼ਰ ਆਪਣਾ ਕਰ ਸਕਦੇ ਹੋ। ਜਿਹੜਾ ਨਾਲ ਦਾ ਬੰਦਾ ਬੈਠਾ ਹੋਊਗਾ, ਕੋਈ ਇਹਦੇ ਵਿੱਚ ਐ ਨਹੀਂ ਵੀ ਤੁਸੀਂ ਔਖੇ ਬੈਠੇ ਹੋ, ਵਧੀਆ ਇਹਦੇ ਵਿੱਚ ਵੀ ਤੁਸੀਂ ਬੈਠ ਸਕਦੇ ਹੋ। ਬਾਕੀ ਇਹ ਸੀਟ ਜਿਹੜੀ ਇੱਥੋਂ ਕੱਢ ਕੇ ਤੇ ਇਸ ਤਰ੍ਹਾਂ ਸੀਟ ਬਣਾਉਣ ਦਾ ਕਾਰਨ ਹੈਗਾ, ਇੱਕ ਤੇ ਇਹ ਆ ਵੀ ਜਿਹੜਾ ਬੈੱਡ ਆ ਉਹ ਪੂਰਾ ਲੰਬਾ ਇਦਾਂ ਖੁੱਲਾ ਬਣ ਜੇ, ਦੂਜਾ ਇਹਦੇ ਨੀਚੇ ਜਿਹੜੀ ਸਟੋਰੇਜ ਉਹ ਆਪਾਂ ਤੁਹਾਨੂੰ ਦਿਖਾਉਂਦੇ ਆ। ਇਹ ਦੇਖੋ, ਇਹ ਟੌਪੀਕੂਲ ਜਿਹੜੀ ਕੰਪਨੀ ਦੀ ਆਪਾਂ ਇਹਦੇ ਵਿੱਚ ਫ੍ਰਿਜ ਲਾਈ ਹੈ। ਇਹ ਦੇਖੋ, ਪੰਦਰਾਂ ਲੀਟਰ ਦੀ ਇਹਦੀ ਕਪੈਸਿਟੀ ਆ ਤੇ ਐ ਪੂਰੀ ਇਹਦੇ ਵਿੱਚ ਬਰਫ਼ ਜੰਮ ਜਾਂਦੀ ਹੈ। ਤੇ ਇਹ ਵੀ ਪੂਰਾ ਐ ਖੁੱਲਾ ਆਪਾਂ ਬਣਾਇਆ, ਐ ਨਹੀਂ ਵੀ ਕੱਲੀ ਇਹਦੇ ਵਿੱਚ ਟਾਈਟ ਫ੍ਰਿਜ ਆਊਗੀ। ਇਹਦੇ ਨਾਲ ਵੀ ਦੇਖੋ ਕਿੰਨੀ ਸਪੇਸ ਆ, ਇਹਦੇ ਨਾਲ ਵਿੱਚ ਵੀ ਕੋਈ ਨਾ ਕੋਈ ਤੁਸੀਂ ਸਮਾਨ ਐਡਜਸਟ ਕਰ ਸਕਦੇ ਹੋ, ਕਿਉਂਕਿ ਜਦੋਂ ਆਪਾਂ ਘੁੰਮਣ ਫਿਰਨ ਜਾਂਦੇ ਬਹੁਤ ਸਮਾਨ ਹੁੰਦਾ, ਫਿਰ ਇਹ ਨਿੱਕੇ ਨਿੱਕੇ ਜਗ੍ਹਾ ਤੇ ਜਿਹੜਾ ਵਾ ਉਹ ਐਡਜਸਟ ਕਰਨਾ ਪੈਂਦਾ ਸਮਾਨ। ਜਿਵੇਂ ਆਪਾਂ ਘਰ ਦੀ ਕਰਦੇ ਆ ਨਾ ਪੂਰੀ ਡੈਕੋਰੇਸ਼ਨ, ਉਸੇ ਤਰ੍ਹਾਂ ਗੱਡੀ ਦਾ ਕਰਨਾ ਪੈਂਦਾ। ਗੱਡੀ ਦੇ ਵਿੱਚ ਆਪਾਂ ਤੁਹਾਨੂੰ ਸਾਰਾ ਦਿਖਾ ਦਿੱਤਾ ਵੀ ਤੁਸੀਂ ਆਰਾਮ ਨਾਲ ਉਹਦੇ ਵਿੱਚ ਰੈਸਟ ਕਰ ਸਕਦੇ ਹੋ, ਘੁੰਮ ਫਿਰ ਵੀ ਸਕਦੇ ਹੋ, ਖਾ ਪੀ ਵੀ ਸਕਦੇ ਹੋ ਆਰਾਮ ਨਾਲ ਬੈਠ ਕੇ। ਤੇ ਫਿਰ ਮੇਨ ਦਿੱਕਤ ਹੁੰਦੀ ਹੈ ਜੀ ਵਾਸ਼ਰੂਮ ਦੀ। ਬਾਕੀ ਜਿਵੇਂ ਨਿੱਕੀਆਂ ਗੱਡੀਆਂ ਵਾਲੇ ਜਿਹੜੇ ਵਾਸ਼ਰੂਮ ਬਣੇ ਬਣਾਏ ਜਿਹੜੇ ਰੈਡੀਮੇਡ ਆਉਂਦੇ ਆ ਉਹ ਲੈ ਕੇ ਆਉਂਦੇ ਆ, ਤੇ ਉਹ ਨਿੱਕੇ ਨਿੱਕੇ ਉਹਨਾਂ ਕਿੱਲ ਲਾਏ ਹੁੰਦੇ। ਜਦੋਂ ਆਪਾਂ ਪਹਾੜਾਂ ਦੇ ਵਿੱਚ ਜਾਂਦੇ ਨਾ ਸਫ਼ਰ ਕਰਨ ਵਾਸਤੇ, ਚਾਹੇ ਆਪਾਂ ਸਟੇ ਕੀਤਾ ਹੁੰਦਾ ਪਹਾੜ ਦੇ ਉੱਪਰ, ਤੇ ਉਦੋਂ ਉੱਥੇ ਹਵਾ ਬਹੁਤ ਚੱਲਦੀ ਹੈ, ਜੋ ਨਿੱਕੇ ਨਿੱਕੇ ਕਿੱਲ ਜੇ ਜਿਹੜੇ ਉਹ ਹਵਾ ਦੇ ਨਾਲ ਜਿਹੜੇ ਨਿਕਲ ਜਾਂਦੇ ਆ, ਉਹਦਾ ਤੇ ਡਰ ਹੀ ਲੱਗਾ ਰਹਿੰਦਾ ਵਾ ਵੀ ਕਿਤੇ ਨਹਾਉਂਦਿਆਂ ਨਹਾਉਂਦਿਆਂ ਹੀ ਨਾ ਉੱਡ ਜਾਵੇ। ਉਹਨਾਂ ਚੀਜ਼ਾਂ ਨੂੰ ਮੱਦੇਨਜ਼ਰ ਰੱਖ ਕੇ ਇਹ ਤੁਸੀਂ ਦੇਖ ਸਕਦੇ ਹੋ, ਇਹ ਜਿਹੜਾ ਵਾਸ਼ਰੂਮ ਆ ਇਹ ਪੂਰਾ ਆਪਾਂ ਜਿਹੜਾ ਤਿਆਰ ਕੀਤਾ ਖੁਦ, ਇਹ ਬਣਿਆ ਬਣਾਇਆ ਨਹੀਂ ਹੈਗਾ ਜੀ, ਇਹ ਖੁਦ ਜਿਹੜਾ ਤਿਆਰ ਕਰਾਇਆ ਗਿਆ ਵਾ। ਤਾਂ ਇਹਨੂੰ ਵੱਡੀਆਂ ਵੱਡੀਆਂ ਆਪਾਂ ਜਿੱਪਾਂ ਲਾਈਆਂ ਹੋਈਆਂ ਦੋਨੋਂ ਸਾਈਡ ਤੇ। ਜੇਕਰ ਤੁਸੀਂ ਜਿਵੇਂ ਸ਼ਾਵਰ ਵਗੈਰਾ ਲੈਣਾ ਤੇ ਤੁਸੀਂ ਇਦਾਂ ਇਹਦੇ ਐਂਟਰ ਜਿਹੜਾ ਹੋ ਕੇ ਆਰਾਮ ਨਾਲ ਤੁਸੀਂ ਇਹਦੇ ਵਿੱਚ ਆਪਣੇ ਕੱਪੜੇ ਵੀ ਚੇਂਜ ਕਰ ਸਕਦੇ ਹੋ। ਐ ਖੁੱਲਾ ਡੁੱਲਾ ਵਾ, ਇਹ ਤੁਹਾਡੀ ਗੱਡੀ ਦੇ ਨਾਲ ਅਟੈਚ ਹੀ ਹੋਊਗਾ। ਫਿਰ ਇਹਦੇ ਵਿੱਚ ਦੇਖੋ ਕਿੰਨਾ ਫੈਸਿਲਿਟੀ ਆਪਾਂ ਦਿੱਤੀ ਹੈ, ਜਿਵੇਂ ਕੱਪੜੇ ਟੰਗਣ ਵਾਸਤੇ ਵੀ। ਇਹ ਦੇਖੋ, ਇਹਦੇ ਵਿੱਚ ਤੁਸੀਂ ਆਪਣੇ ਕੱਪੜੇ ਟੰਗ ਸਕਦੇ ਹੋ। ਇੱਥੇ ਤੁਸੀਂ ਆਪਣਾ ਸਾਬਣ ਵਗੈਰਾ, ਟੁੱਥਪੇਸਟ, ਕੁਝ ਵੀ ਜਿਹੜਾ ਆਪਣਾ ਬ੍ਰਸ਼ ਵਗੈਰਾ ਤੁਸੀਂ ਉਹ ਰੱਖ ਸਕਦੇ ਹੋ। ਬਾਕੀ ਇਹਦੇ ਚਾਨਣ ਵਾਸਤੇ ਆਪਾਂ ਇਹਦੇ ਵਿੱਚ ਰੋਸ਼ਨਦਾਨ ਵੀ ਦਿੱਤਾ ਹੋਇਆ ਵੀ ਤੁਸੀਂ ਇਹਨੂੰ ਇਦਾਂ ਵਲੇਟ ਕੇ ਇੱਥੇ ਬੰਨ੍ਹ ਸਕਦੇ ਹੋ ਤੇ ਇਹਨੂੰ ਇਦਾਂ ਚਾਨਣ ਵੀ ਕਰ ਸਕਦੇ। ਜੇਕਰ ਤੁਹਾਨੂੰ ਪ੍ਰਾਈਵੇਸੀ ਚਾਹੀਦੀ ਹੈ ਤੇ ਇਦਾਂ ਤੁਸੀਂ ਇਹਨੂੰ ਬੰਦ ਵੀ ਕਰ ਸਕਦੇ ਹੋ। ਯਾਨੀ ਕਿ ਖੁੱਲਾ ਡੁੱਲਾ ਬਾਥਰੂਮ ਆ, ਇਹਦੇ ਵਿੱਚ ਕੋਈ ਵੀ ਤੁਹਾਨੂੰ ਕੰਪਰੋਮਾਈਜ਼ ਕਰਨ ਦੀ ਜ਼ਰੂਰਤ ਨਹੀਂ ਆ। ਬਾਕੀ ਵੈਂਟੀਲੇਸ਼ਨ ਦਾ ਜੇਕਰ ਤੁਹਾਨੂੰ ਲੱਗਦਾ ਵਾ ਤੇ ਇੱਧਰ ਦੇਖੋ, ਇੱਧਰੋਂ ਆਪਾਂ ਖੁੱਲਾ ਵੀ ਛੱਡਿਆ, ਕਿਉਂਕਿ ਇਹਦੀ ਕੋਈ ਵੀ ਇਹਦਾ ਨੁਕਸਾਨ ਨਹੀਂ ਹੈਗਾ। ਸੇਫਟੀ ਵਾਲੇ ਪਾਸੇ ਸਾਰਾ ਆਪਾਂ ਬੰਨ੍ਹ ਕੇ ਰੱਖਿਆ, ਇਹ ਗੱਡੀ ਦੇ ਨਾਲ ਅਟੈਚ ਰਹੂਗਾ ਤੁਹਾਡਾ। ਇੱਧਰੋਂ ਆਪਾਂ ਖੁੱਲਾ ਰੱਖਿਆ ਵਾ। ਬਾਕੀ ਇਹਦਾ ਜਿਵੇਂ ਤੁਸੀਂ ਕਹੋ ਵੀ ਥੋੜਾ ਉੱਚਾ ਵਾ, ਉਹਦਾ ਵੀ ਕਾਰਨ ਆ ਕਿਉਂਕਿ ਜਿਹੜਾ ਦੂਜਾ ਟੈਂਟ ਸੀਗਾ, ਇਹ ਜਿਹੜੀਆਂ ਸਾਰੀਆਂ ਚੀਜ਼ਾਂ ਜਿਹੜੀਆਂ ਅਸੀਂ ਪਹਿਲਾਂ ਹੰਡਾਈਆਂ ਵਾ, ਉਹਨਾਂ ਚੀਜ਼ਾਂ ਤੋਂ ਸਿੱਖੇ ਆ। ਇਹ ਉੱਚਾ ਤਾਂ ਰੱਖਿਆ, ਇੱਕ ਤਾਂ ਇਹ ਗਿੱਲਾ ਨਹੀਂ ਪੂਰਾ ਹੋਊਗਾ, ਦੂਸਰਾ ਜਦੋਂ ਆਪਾਂ ਕੱਚੇ ਥਾਵਾਂ ਤੇ ਇਹਨਾਂ ਨੂੰ ਜਾ ਕੇ ਲਾਉਣਾ ਨਾ ਤੇ ਉਹ ਥੱਲਿਓਂ ਜਿਹੜੀ ਮਿੱਟੀ ਚੜ੍ਹ ਚੜ੍ਹ ਕੇ ਗੰਦਾ ਹੋ ਜਾਂਦਾ ਸੀਗਾ, ਉਹ ਵੀ ਗੰਦਾ ਨਹੀਂ ਹੋਊਗਾ। ਇਸ ਕਰਕੇ ਇਹਨੂੰ ਥੋੜਾ ਜਿਹਾ ਆਪਾਂ ਉੱਚਾ ਰੱਖਿਆ। ਬਾਕੀ ਤੁਸੀਂ ਵੱਡਾ ਛੋਟਾ ਆਪਦੀ ਮਰਜ਼ੀ ਮੁਤਾਬਕ ਕਰਵਾ ਸਕਦੇ ਹੋ। ਕੱਲਾ ਵੀ ਇਹ ਜਿਹੜਾ ਬਣਾਉਣਾ ਤੁਸੀਂ ਉਹ ਵੀ ਸਾਡੇ ਕੋਲ ਬਣਾ ਸਕਦੇ ਹੋ। ਇਹ ਅਸੀਂ ਕਿੱਥੋਂ ਤਿਆਰ ਕਰਾਇਆ ਉਹ ਸਾਰਾ ਵੀਡੀਓ ਦੇ ਵਿੱਚ ਆਪਾਂ ਨੰਬਰ ਪਾ ਦਾਂਗੇ, ਤੁਸੀਂ ਤਿਆਰ ਵੀ ਕਰਵਾ ਸਕਦੇ ਹੋ ਇਹਨੂੰ। ਤੇ ਹੁਣ ਤੁਹਾਨੂੰ ਆਪਾਂ ਬੈਡਰੂਮ ਵੀ ਦੱਸਤਾ, ਸਿਟਿੰਗ ਏਰੀਆ ਵੀ ਵਿਖਾ ਦਿੱਤਾ, ਆਪਾਂ ਵਾਸ਼ਰੂਮ ਵਿਖਾ ਦਿੱਤਾ। ਤੇ ਹੁਣ ਤੁਹਾਡੇ ਭੈਣਾਂ ਦੇ ਦਿਮਾਗ ਦੇ ਵਿੱਚ ਸਵਾਲ ਆਉਂਦਾ ਹੋਊਗਾ ਵੀ ਕਿਚਨ ਕਿੱਥੇ ਹੈ ਜੀ ਇਹਦੀ। ਹੁਣ ਆਪਾਂ ਤੁਹਾਨੂੰ ਕਿਚਨ ਵੀ ਦਿਖਾ ਦਿੰਨੇ ਆ।
ਇਹ ਦੇਖੋ, ਆਪਾਂ ਇਹਨੂੰ ਖੋਲ ਦਿੱਤਾ। ਅੱਗੇ ਤੁਹਾਨੂੰ ਛੋਟੀ ਗੱਡੀ ਵਿਖਾਈ ਸੀ ਤੇ ਤੁਹਾਨੂੰ ਕਿਚਨ ਦਾ ਸੈਟਅਪ ਸਾਹਮਣੇ ਦਿਸਦਾ ਸੀਗਾ। ਹੁਣ ਇੱਕ ਬੁਝਾਰਤ ਆ ਵੀ ਇਹਦਾ ਕਿਚਨ ਹੈ ਕਿੱਥੇ ਆ। ਸਾਰਾ ਕਿਚਨ ਇਹਦੇ ਵਿੱਚ ਹੈਗਾ ਵਾ, ਪਰ ਉਹ ਸਾਰਾ ਗੱਡੀ ਦੇ ਨੀਚੇ ਆਪਾਂ ਐਡਜਸਟ ਕੀਤਾ ਹੋਇਆ। ਇਹਨੂੰ ਆਪਾਂ ਤੁਹਾਨੂੰ ਕਿਚਨ ਬਣਾ ਕੇ ਵਿਖਾਉਂਦੇ। ਇਹ ਜਿਹੜਾ ਗੱਦਾ ਵਾ, ਤੁਸੀਂ ਸਭ ਤੋਂ ਪਹਿਲਾਂ ਚੱਕਣਾ ਵਾ। ਇਹਨੂੰ ਭਾਵੇਂ ਤੁਸੀਂ ਉੱਧਰ ਅੱਗੇ ਰੱਖ ਦਿਓ, ਚਾਹੇ ਤੁਸੀਂ ਇਹਨੂੰ ਬਾਹਰ ਕੱਢ ਕੇ ਵੀ ਰੱਖ ਸਕਦੇ ਹੋ, ਕਿਤੇ ਵੀ ਜਿੱਥੇ ਤੁਸੀਂ ਐਡਜਸਟ ਕਰਨਾ ਇਹਨੂੰ ਰੱਖ ਸਕਦੇ ਹੋ। ਤੇ ਇੱਥੋਂ ਆਪਾਂ ਜਿਹੜਾ ਗੱਦਾ ਕੱਢ ਲਿਆ, ਜਿਹੜਾ ਇਹ ਛੋਟਾ ਪੀਸ ਆ, ਇਹਨੂੰ ਤੁਸੀਂ ਇੱਥੇ ਪਰੇ ਰੱਖ ਸਕਦੇ ਹੋ। ਤੇ ਇੱਧਰ ਦੋ ਆਪਾਂ ਕੁੰਡੀਆਂ ਦਿੱਤੀਆਂ ਵਾ, ਜਦੋਂ ਗੱਡੀ ਚੱਲੂਗੀ ਉਦੋਂ ਤੁਸੀਂ ਬੰਦ ਕਰ ਸਕਦੇ ਹੋ। ਵੈਸੇ ਇਹਨੂੰ ਖੋਲ ਕੇ ਤੇ ਫਿਰ ਇਹ ਕਿਚਨ ਹੈ ਵਿੱਚੋਂ ਤੁਸੀਂ ਕੱਢ ਸਕਦੇ ਹੋ। ਤੇ ਇਹ ਦੇਖੋ, ਇਦਾਂ ਇਹ ਜਿਹੜਾ ਆਪਣਾ ਕਿਚਨ ਪੂਰਾ ਤਿਆਰ ਹੋ ਜਾਂਦਾ। ਤੇ ਇਹ ਆ ਗਿਆ ਜੀ ਆਪਣਾ ਗੈਸ ਸਟੋਵ। ਇੱਥੇ ਤੁਸੀਂ ਆਪਣਾ ਖਾਣਾ ਬਣਾ ਸਕਦੇ ਹੋ। ਦੋ ਬਰਨਰ ਵਾਲਾ ਇਹ ਜਿਹੜਾ ਆਪਾਂ ਸਟੋਵ ਇਹਦੇ ਵਿੱਚ ਦਿੱਤਾ ਆ। ਤੇ ਇੱਧਰ ਤੁਸੀਂ ਚੌਪ ਵਗੈਰਾ ਕਰ ਸਕਦੇ ਹੋ, ਚਕਲਾ ਰੱਖ ਕੇ ਆਰਾਮ ਨਾਲ ਤੁਸੀਂ ਰੋਟੀ ਵੀ ਇੱਥੇ ਬਣਾ ਸਕਦੇ ਹੋ। ਤੇ ਇਹ ਹੈਗਾ ਜੀ ਤੁਹਾਡਾ ਸਿੰਕ ਏਰੀਆ। ਇੱਧਰ ਤੁਸੀਂ ਇਹ ਜਿਹੜੇ ਆਪਣੇ ਬਰਤਨ ਵਗੈਰਾ ਰੱਖ ਸਕਦੇ ਹੋ। ਕੋਈ ਵੀ ਜਾਨੀ ਸਪੇਸ ਆਪਾਂ ਦਿੱਤੀ ਹੈ, ਤੁਸੀਂ ਬਰਤਨ ਸਾਫ਼ ਕਰਕੇ ਵੀ ਰੱਖ ਸਕਦੇ ਹੋ। ਇਹ ਸਿੰਕ ਜਿਹੜਾ ਵਾ ਨੀਚੇ, ਇਹ ਦੇਖੋ ਆਪਣਾ ਜਿਹੜਾ ਸਿੰਕ ਬਣ ਗਿਆ। ਤੇ ਟੂਟੀ ਲਾ ਕੇ ਵੀ ਆਪਾਂ ਤੁਹਾਨੂੰ ਦਿਖਾਉਂਦੇ ਆ। ਇਹ ਜਿਹੜੀ ਜਗ੍ਹਾ ਤੇ ਟੂਟੀ ਲਾਈ ਜਾਊਗੀ, ਯਾਨੀ ਕਿ ਪੂਰਾ ਕਿਚਨ ਸੈਟਅਪ ਜਿਹੜਾ ਤੁਹਾਡਾ ਤਿਆਰ ਹੋ ਜਾਣਾ। ਹੁਣ ਆਪਾਂ ਇੱਥੇ ਟੂਟੀ ਲਾ ਕੇ ਉਹ ਵੀ ਤੁਹਾਨੂੰ ਚਲਾ ਕੇ ਵਿਖਾਉਂਦੇ ਆ, ਨਾਲੇ ਡੱਬੇ ਡੁੱਬੇ ਸੈੱਟ ਕਰਕੇ, ਯਾਨੀ ਕਿ ਪੂਰਾ ਕਿਚਨ ਸੈਟਅਪ ਆਪਣਾ ਤਿਆਰ ਕਰਕੇ ਫਿਰ ਤੁਹਾਨੂੰ ਦਿਖਾਉਂਦੇ। ਤੇ ਲਓ ਜੀ, ਆਪਣਾ ਕਿਚਨ ਸੈਟਅਪ ਜਿਹੜਾ ਪੂਰਾ ਰੈਡੀ ਹੋ ਚੁੱਕਿਆ, ਇਹ ਤੁਸੀਂ ਦੇਖ ਸਕਦੇ ਹੋ। ਥੋੜਾ ਆਪਾਂ ਦੂਰੋਂ ਵੀ ਵਿਊ ਵਿਖਾਉਂਦੇ ਤੁਹਾਨੂੰ, ਕਿੰਨਾ ਸੋਹਣਾ ਲੱਗਦਾ। ਇਹ ਜਿਹੜੀ ਸਾਰੀ ਐਸੈਸਰੀ ਹੈ ਤੁਹਾਨੂੰ ਨਾਲ ਦਿੱਤੀ ਜਾਊਗੀ, ਡੱਬੇ ਵਗੈਰਾ, ਤੇ ਟੂਟੀ ਵੀ ਆਪਾਂ ਲਾ ਦਿੱਤੀ ਆ। ਫਿਲਹਾਲ ਟੈਂਕ ਦੇ ਵਿੱਚ ਅਜੇ ਪਾਣੀ ਨਹੀਂ ਹੈਗਾ, ਨਹੀਂ ਤੇ ਆਪਾਂ ਤੁਹਾਨੂੰ ਚਲਾ ਕੇ ਵੀ ਵਿਖਾਉਂਦੇ। ਬਾਕੀ ਇਹਦੇ ਵਿੱਚ ਆਟੋਮੈਟਿਕ ਜਿਹੜਾ ਪੰਪ ਲੱਗਾ ਹੋਇਆ ਵਾ, ਇਹ ਜਦੋਂ ਆਪਾਂ ਟੂਟੀ ਬੰਦ ਕਰਾਂਗੇ ਤੇ ਪੰਪ ਨੇ ਬੰਦ ਹੋ ਜਾਣਾ, ਜਦੋਂ ਆਪਾਂ ਟੂਟੀ ਔਨ ਕਰਾਂਗੇ ਤੇ ਪੰਪ ਨੇ ਜਿਹੜਾ ਉਹ ਚੱਲ ਜਾਣਾ। ਤੇ ਇੱਥੋਂ ਜਿਹੜਾ ਪਾਣੀ ਵੇਸਟ ਹੈ ਤੁਹਾਡਾ, ਇੱਥੇ ਤੁਸੀਂ ਪਾਈਪ ਕੋਈ ਲਾ ਸਕਦੇ ਹੋ ਤੇ ਪਾਣੀ ਜਿਹੜਾ ਵੇਸਟ ਪਿੱਛੇ ਦਾ ਪਿੱਛੇ ਰਹੂਗਾ। ਤੇ ਇੱਧਰ ਤੁਸੀਂ ਦੇਖ ਸਕਦੇ ਹੋ ਸਜਾਵਟ ਦਾ ਇਹ ਜਿਹੜਾ ਵੀ ਜਿਹੜਾ ਸਮਾਨ ਆ ਉਹ ਨਾਲ ਹੀ ਗੱਡੀ ਦੇ ਦਿੱਤਾ ਜਾਊਗਾ, ਯਾਨੀ ਕਿ ਗੱਡੀ ਜਿਹੜੀ ਪੂਰੀ ਤੁਹਾਨੂੰ ਐ ਦੁਲਹਨ ਵਾਂਗੂ ਸ਼ਿੰਗਾਰ ਕੇ ਦਿੱਤੀ ਜਾਊਗੀ। ਇੱਧਰ ਜਿਹੜੇ ਫੈਨ ਆ ਇਹ ਤੁਹਾਡੇ ਦਿੱਤੇ ਆ ਗੱਡੀ ਦੇ ਵਿੱਚ ਤਿੰਨ, ਇਹ ਤੁਸੀਂ ਅੱਗੇ ਵੀ ਇਹਨਾਂ ਨੂੰ ਐਡਜਸਟ ਕਰ ਸਕਦੇ ਹੋ। ਜੇਕਰ ਕਿਚਨ 'ਚ ਬਾਹਰ ਪਿੱਛੇ ਤੁਸੀਂ ਖਾਣਾ ਬਣਾ ਰਹੇ ਹੋ ਤੇ ਇਹਦੀ ਪਿੱਛੇ ਵਾਸਤੇ ਵੀ ਤੁਸੀਂ ਇਹਨੂੰ ਐਡਜਸਟ ਕਰ ਸਕਦੇ ਹੋ। ਵਧੀਆ ਇਹਦੀ ਬਹੁਤ ਜ਼ਿਆਦਾ ਜਿਹੜੀ ਆ ਹਵਾ ਆਉਂਦੀ ਆ। ਐ ਨਹੀਂ ਵੀ ਤੁਸੀਂ ਛੋਟਾ ਵੇਖ ਕੇ ਤੁਸੀਂ ਕਹੋਗੇ ਸ਼ਾਇਦ ਹਵਾ ਨਹੀਂ ਆਉਂਦੀ, ਪਰ ਇਹ ਜਿਵੇਂ ਛੋਟਾ ਬੰਬ ਬੜਾ ਧਮਾਕਾ, ਉਹਦੇ ਵਾਂਗੂ ਇਹ ਜਿਹੜੀ ਇਹਦੀ ਹਵਾ ਬਹੁਤ ਆਉਂਦੀ ਹੈ। ਆਰਾਮ ਨਾਲ ਇੱਥੇ ਆਪਣਾ ਖਾਣਾ ਤੁਸੀਂ ਬਣਾ ਸਕਦੇ ਹੋ। ਆਪਣਾ ਸ਼ਾਵਰ ਵਾਸਤੇ ਤੁਸੀਂ ਉੱਧਰ ਵਾਸ਼ਰੂਮ ਵੀ ਯੂਜ਼ ਕਰ ਸਕਦੇ ਹੋ। ਬੈਡਰੂਮ ਵਾਸਤੇ ਤੁਸੀਂ ਅੰਦਰ ਵੀ ਬੈੱਡ, ਜਿਵੇਂ ਤੁਸੀਂ ਤੁਹਾਡੀ ਚੇਅਰ ਵਗੈਰਾ ਤੇ ਤੁਸੀਂ ਇੱਥੇ ਬਾਹਰ ਵੀ ਖਾਣਾ ਖਾ ਸਕਦੇ ਹੋ, ਨਹੀਂ ਤੇ ਨਾਲ ਨਾਲ ਤੁਸੀਂ ਇੱਥੇ ਖਾਣਾ ਬਣਾਓ ਤੇ ਨਾਲ ਨਾਲ ਜਿਹੜਾ ਅੰਦਰ ਅੰਦਰ ਬੰਦਾ ਬੈਠਾ ਵਾ ਉਹਨੂੰ ਤੁਸੀਂ ਨਾਲ ਹੀ ਖਵਾ ਸਕਦੇ ਹੋ। ਐ ਨਹੀਂ ਵੀ ਤੁਹਾਨੂੰ ਐ ਹੋ ਕੇ ਬਹਿਣਾ ਪਊਗਾ, ਉਹਦੇ ਵਿੱਚ ਆਰਾਮ ਨਾਲ ਤੁਸੀਂ ਬੈਠ ਵੀ ਸਕਦੇ ਹੋ, ਬੱਚੇ ਵੀ ਬੈਠ ਸਕਦੇ ਆ। ਬਾਕੀ ਗੱਡੀ ਦੇ ਵਿੱਚ ਆਪਾਂ ਜਿਹੜਾ ਵਾ ਬੈਡਰੂਮ ਦਾ ਸਿਸਟਮ ਇਸ ਤਰ੍ਹਾਂ ਬਣਾਉਂਦੇ ਆ ਕਿ ਛੇ ਫੁੱਟ ਦਾ ਬੰਦਾ ਜਿਹੜਾ ਆਰਾਮ ਨਾਲ ਇਹਦੇ ਵਿੱਚ ਲੇਟ ਜਾਵੇ। ਛੋਟੀਆਂ ਗੱਡੀਆਂ ਜਿੰਨੀਆਂ ਵੀ ਆਪਾਂ ਬਣਾਉਂਦੇ, ਚਾਹੇ ਵੱਡੀਆਂ ਵੀ ਬਣਾਉਂਦੇ, ਜਿਹੜਾ ਬੈੱਡ ਦਾ ਏਰੀਆ ਨਾ, ਕਿਉਂਕਿ ਜੇ ਬੰਦੇ ਦੇ ਪੈਰ ਨਹੀਂ ਨਾ ਪੂਰੇ ਸਿੱਧੇ ਜਾਂਦੇ ਤਾਂ ਓਨਾ ਚਿਰ ਬੰਦੇ ਨੂੰ ਨੀਂਦ ਨਹੀਂ ਵਧੀਆ ਆਉਂਦੀ ਪਈ, ਐ ਪੂਰੀਆਂ ਲੱਤਾਂ ਲੰਬੀਆਂ ਨਹੀਂ ਹੁੰਦੀਆਂ। ਇਹਦੇ ਵਿੱਚ ਤੁਸੀਂ ਐ ਆਰਾਮ ਨਾਲ ਖੁੱਲੇ ਡੁੱਲੇ ਜਿਹੜੇ ਛੇ ਸੱਤ ਫੁੱਟ ਦਾ ਬੰਦਾ ਆਰਾਮ ਨਾਲ ਲੇਟ ਸਕਦਾ। ਬਾਕੀ ਇਹਦਾ ਲਾਈਟ ਦਾ, ਇਲੈਕਟ੍ਰਿਸਿਟੀ ਦਾ ਜਿਹੜਾ ਉਹ ਤੁਹਾਨੂੰ ਸਿਸਟਮ ਸਾਰਾ ਆਪਾਂ ਇਹਦੇ ਵਿੱਚ ਸਮਝਾ ਦਿੰਨੇ ਹਾਂ ਜਿਹੜਾ ਆਪਾਂ ਦਿੱਤਾ ਵਾ। ਪਾਣੀ ਦਾ ਟੈਂਕ ਜਿਹੜਾ ਉਹ ਵੀ ਆਪਾਂ ਤੁਹਾਨੂੰ ਦਿਖਾ ਦਿੰਨੇ ਕਿੱਥੇ ਲਾਇਆ। ਤੇ ਕਿਚਨ ਵੀ ਤੁਹਾਨੂੰ ਆਪਾਂ ਦਿਖਾਤਾ, ਤੇ ਚਲੋ ਆਪਾਂ ਹੁਣ ਤੁਹਾਨੂੰ ਦਿਖਾਉਂਦੇ ਹਾਂ ਸਟੋਰੇਜ ਇਹਦੀ।
ਇਹ ਦੇਖੋ, ਇਦਾਂ ਤੁਸੀਂ ਬੈੱਡ ਨੂੰ ਚੱਕੋਗੇ ਤੇ ਇਹ ਤੁਹਾਡੀ ਸਟੋਰੇਜ ਇੱਥੇ ਖੁੱਲੀ ਡੁੱਲੀ ਮਿਲ ਜਾਂਦੀ ਹੈ। ਉੱਧਰ ਵੀ ਆ, ਇੱਧਰ ਵੀ ਆ, ਇੱਧਰ ਵੀ ਸਟੋਰੇਜ ਹੈਗੀ ਆ। ਇਹ ਹੈਗੀ ਜੀ ਆਪਣੀ ਬੈਟਰੀ। ਬਾਕੀ ਇੱਧਰ ਐਮਸੀ ਲੱਗੇ ਹੋਏ ਆ ਜੀ। ਤੇ ਇਹ ਵਾਲੀ ਜਿਹੜੀ ਤਾਰ ਆ, ਇਹ ਫ੍ਰਿਜ ਦੀ ਅਗਲੀ ਸਾਈਡ ਤੋਂ ਉਧਰੋਂ ਆਪਾਂ ਤਾਰ ਕੱਢੀ ਹੋਈ ਆ। ਇਹ ਸਾਰੀ ਆਪਣੀ ਸਟੋਰੇਜ ਆ। ਬਾਕੀ ਇੱਧਰ ਵੀ ਸਟੋਰੇਜ ਵਾਸਤੇ ਦੇਖੋ ਕਿੰਨਾ ਜਗ੍ਹਾ ਹੈਗੀ ਹੈ। ਇਹ ਸ਼ੀਟ ਥੱਲੇ ਵੀ ਤੁਸੀਂ ਸਮਾਨ ਰੱਖ ਸਕਦੇ ਹੋ, ਕਿਉਂਕਿ ਜਦੋਂ ਆਪਾਂ ਗੱਡੀ ਲੈ ਕੇ ਨਿਕਲਦੇ ਨਾ, ਆਪਾਂ ਨਿੱਕੀ ਨਿੱਕੀ ਜਿਹੜੀ ਸਟੋਰੇਜ ਆ ਉਹ ਜਿਹੜੀ ਕੰਮ ਦੀ ਹੁੰਦੀ ਆ, ਆਪਾਂ ਉਹ ਆਪਣੇ ਆਪ ਹੀ ਜਿਹੜਾ ਦਿਮਾਗ ਕੰਮ ਕਰ ਜਾਂਦਾ ਵੀ ਇੱਥੇ ਆਹ ਜਿਹੜੀ ਚੀਜ਼ ਆਪਾਂ ਐਡਜਸਟ ਕਰ ਸਕਦੇ, ਇੱਥੇ ਆਹ ਕਰ ਸਕਦੇ ਆਪਾਂ। ਬਾਕੀ ਤੁਸੀਂ ਵੇਖ ਸਕਦੇ ਹੋ ਵੀ ਗੱਡੀ ਦੀ ਜਿਹੜੀ ਉੱਪਰਲੀ ਛੱਤ ਆ, ਇਹਨੂੰ ਵੀ ਕਿੰਨੀ ਐ ਫਿਨਿਸ਼ਿੰਗ ਦੇ ਨਾਲ ਪੂਰਾ ਤਿਆਰ ਕੀਤਾ ਗਿਆ। ਇਹਦੇ ਵਿੱਚ ਲਾਈਟ ਜਿਹੜੀ ਵੱਡੀ ਦਿੱਤੀ ਗਈ ਆ, ਇਹ ਦੇਖੋ, ਜਿਹੜੀ ਮਰਜ਼ੀ ਤੁਸੀਂ ਇਹਦੇ ਲਾਈਟ ਦਾ ਇਸਤੇਮਾਲ ਕਰ ਸਕਦੇ ਹੋ। ਜੇ ਕਲਰਫੁਲ ਚਾਹੀਦੀ ਹੈ ਤੁਸੀਂ ਇਹ ਯੂਜ਼ ਕਰ ਸਕਦੇ ਹੋ, ਨਹੀਂ ਤੇ ਤੁਸੀਂ ਇਹ ਵਾਲੀ ਯੂਜ਼ ਕਰ ਸਕਦੇ ਹੋ। ਇਹ ਹੈਗੀ ਹੈ ਜੀ ਐਲ ਸੀ ਡੀ। ਤੁਸੀਂ ਆਰਾਮ ਨਾਲ ਖਾਣਾ ਪੀਣਾ ਆਪਣਾ ਖਾ ਕੇ ਤੇ ਇੱਥੇ ਬੈਠ ਕੇ ਤੇ ਤੁਸੀਂ ਆਪਣੀ ਫਿਲਮ ਵੀ ਇੰਜੋਏ ਕਰ ਸਕਦੇ ਹੋ। ਕੋਈ ਵੀ ਵੈਬ ਸੀਰੀਜ਼ ਤੁਸੀਂ ਦੇਖਦੇ ਹੋ ਤੇ ਆਪਣਾ ਇੰਜੋਏ ਕਰ ਸਕਦੇ ਹੋ ਇਹਦੇ ਵਿੱਚ। ਬਾਕੀ ਬੈਟਰੀ ਕਿਵੇਂ ਚਾਰਜ ਹੋਊਗੀ, ਉਹ ਉਹ ਵੀ ਸਵਾਲ ਆਊਗਾ, ਉਹ ਵੀ ਆਪਾਂ ਤੁਹਾਨੂੰ ਦੱਸਦੇ ਹਾਂ। ਬਾਕੀ ਇਹ ਜਿਹੜੀ ਸਿਸਟਮ ਆ ਅੰਦਰਲਾ, ਜਿਵੇਂ ਨਕਸ਼ਾ ਲਾ ਲਓ ਚਾਹੇ ਜੋ ਵੀ ਪਲੈਨਿੰਗ ਆ, ਇਹ ਕਸਟਮਰ ਦੀ ਹੁੰਦੀ ਹੈ। ਜਿਵੇਂ ਜਿਵੇਂ ਕਸਟਮਰ ਸਾਨੂੰ ਕਹਿੰਦਾ ਉੱਦਾਂ ਉੱਦਾਂ ਆਪਾਂ ਬਣਾਉਂਦੇ ਹਾਂ। ਕਈਆਂ ਨੂੰ ਆ ਜਿਹੜਾ ਵਾ ਨਕਸ਼ਾ ਇਹ ਨਹੀਂ ਪਸੰਦ ਆਉਂਦਾ, ਆਪੋ ਆਪਣਾ ਜਿਵੇਂ ਕੋਠੀਆਂ ਦਾ ਹੁੰਦਾ, ਤੁਸੀਂ ਆਪਣਾ ਨਕਸ਼ਾ ਵੀ ਸਾਨੂੰ ਦੱਸ ਸਕਦੇ ਹੋ, ਉਹਦੇ ਅਕੋਰਡਿੰਗ ਹੀ ਸਾਰਾ ਰੇਟ ਲੱਗ ਕੇ ਤੁਹਾਡੀ ਗੱਡੀ ਤਿਆਰ ਹੋ ਜਾਊਗੀ। ਇਹ ਜਿਹੜੀ ਇਹਦੀ ਬੈਟਰੀ ਚਾਰਜ ਆ, ਉਹ ਗੱਡੀ ਦੇ ਅਲਟਰਨੇਟਰ ਨਾਲ ਹੀ ਹੁੰਦੀ ਹੈ। ਜਦੋਂ ਤੁਸੀਂ ਉੱਥੇ ਕੈਂਪਿੰਗ ਕਰ ਰਹੇ ਹੋ, ਉਦੋਂ ਇਹਦੇ ਵਿੱਚ ਐਮਸੀ ਲਗਾਇਆ ਹੋਇਆ, ਉਹਨੂੰ ਤੁਸੀਂ ਆਫ ਕਰ ਦੇਣਾ ਵਾ ਤੇ ਉਹ ਕੱਟ ਹੋ ਜਾਣਾ ਵਾ ਤੇ ਜਿਹੜੀ ਗੱਡੀ ਦੀ ਆਪਦੀ ਬੈਟਰੀ ਹੀ ਸਾਰਾ ਵਰਕ ਕਰੂਗੀ। ਗੱਡੀ ਦੀ ਬੈਟਰੀ ਦੀ ਫਿਰ ਤੁਹਾਨੂੰ ਜ਼ਰੂਰਤ ਨਹੀਂ ਪਊਗੀ, ਕਿਉਂਕਿ ਜਦੋਂ ਗੱਡੀ ਚੱਲਦੀ ਉਦੋਂ ਤਾਂ ਇਹ ਚਾਰਜ ਹੋਊਗੀ। ਜਦੋਂ ਗੱਡੀ ਆਪਾਂ ਜਾ ਕੇ ਉੱਥੇ ਰੋਕ ਦਿੰਨੇ ਆ, ਕੈਂਪਿੰਗ ਕਰਦੇ ਆ, ਫਿਰ ਇਹ ਜਿਹੜੀ ਬੈਟਰੀ ਆਪਣੇ ਆਪ ਹੀ ਐਮਸੀ ਜਿਹੜਾ ਕੱਟ ਹੋ ਜਾਊਗਾ ਤੇ ਇਹ ਵਰਕ ਕਰੂ। ਇਹ ਗੱਡੀ ਦੇ ਵਿੱਚ ਇਲੈਕਟ੍ਰਿਸਿਟੀ ਦਾ, ਚਾਹੇ ਇਹਦੇ ਫਰਿੱਜ ਦਾ, ਚਾਹੇ ਇਹਦੇ ਵਿੱਚ ਜਿਵੇਂ ਪਾਣੀ ਦਾ, ਇਹਦੇ ਵਿੱਚ ਬੈਡਰੂਮ ਦਾ, ਕਿਚਨ ਦਾ, ਚਾਹੇ ਇਹਦੇ ਵਿੱਚ ਵਾਸ਼ਰੂਮ ਆ, ਸਟੋਰੇਜ ਆ, ਆਪਾਂ ਸਾਰਾ ਹੀ ਟੂਰ ਤੁਹਾਨੂੰ ਕਰਾ ਦਿੱਤਾ। ਤੇ ਗੱਡੀ ਤੁਸੀਂ ਬਾਹਰੋਂ ਵੀ ਦੇਖ ਸਕਦੇ ਹੋ, ਦੇਖਣ ਨੂੰ ਵੀ ਬਹੁਤ ਸੋਹਣੀ ਲੱਗਦੀ ਹੈ। ਤੇ ਇਹ ਉੱਪਰ ਤੁਸੀਂ ਦੇਖ ਸਕਦੇ ਹੋ, ਇਹ ਟੈਂਟ ਵਾਸਤੇ ਵੀ ਆਪਾਂ ਲਾਇਆ ਹੋਇਆ ਕੈਰੀਅਰ। ਤੇ ਇੱਧਰ ਬਾਹਰ ਵੀ ਦੇਖੋ ਲਾਈਟਾਂ ਆਪਾਂ ਦਿੱਤੀਆਂ ਹੋਈਆਂ ਵੀ ਜੇਕਰ ਤੁਸੀਂ ਵਧੀਆ ਐ ਬਾਹਰ ਇੰਜੋਏ ਕਰਨਾ, ਪਾਰਟੀ ਵਗੈਰਾ ਕੋਈ ਕਰਨੀ ਹੈ, ਘੇਰੇ ਘੇਰੇ ਦੇ ਲਾਈਟਾਂ ਹੈਗੀਆਂ, ਬਹੁਤ ਹੀ ਜ਼ਿਆਦਾ ਇਹਦਾ ਚਾਨਣ ਆ ਕਿ ਵਧੀਆ ਤੁਹਾਨੂੰ ਐ ਫੀਲਿੰਗ ਆਊਗੀ। ਤੇ ਬਾਕੀ ਇਹ ਉੱਤੇ ਸਮਾਨ ਰੱਖਣ ਨੂੰ ਕੈਰੀਅਰ ਦਿੱਤਾ ਹੋਇਆ। ਤੇ ਬਾਕੀ ਹੁਣ ਕਈ ਲੋਕ ਕਹਿਣਗੇ ਕਿ ਜੀ ਇਹਦੇ ਵਿੱਚ ਸਾਨੂੰ ਪ੍ਰਾਈਵੇਸੀ ਵੀ ਚਾਹੀਦੀ ਆ ਜਦੋਂ ਅਸੀਂ ਰਾਤ ਨੂੰ ਸੌਣਾ ਵਾ, ਚਾਹੇ ਕਿਉਂਕਿ ਆਪੋ ਆਪਣਾ ਸਾਰਿਆਂ ਦਾ ਨੇਚਰ ਹੁੰਦਾ ਵਾ, ਕਈ ਖੁੱਲ੍ਹੇ 'ਚ ਸੌਣਾ ਪਸੰਦ ਕਰਦੇ ਤੇ ਕਈ ਆਪਣੇ ਆਪ ਨੂੰ ਘੁੱਟਣ ਦੇ ਵਿੱਚ ਰੱਖ ਕੇ ਸੌਣਾ ਪਸੰਦ ਕਰਦੇ, ਆਪੋ ਆਪਣੀ ਪ੍ਰਾਈਵੇਸੀ ਹੁੰਦੀ ਹੈ। ਉਹਦੇ ਵਾਸਤੇ ਵੀ ਆਪਾਂ ਇਹਦੇ ਵਿੱਚ ਇਹ ਦੇਖੋ ਪਰਦਿਆਂ ਦਾ ਪੂਰਾ ਇੰਤਜ਼ਾਮ ਕੀਤਾ ਆ। ਇਹ ਪਰਦੇ ਜਿਹੜੇ ਇੱਥੇ ਐਡਜਸਟ ਹੋ ਜਾਣ ਤੇ ਇਹ ਇੱਥੇ ਆਪਾਂ ਇੱਦਾਂ ਅੰਦਰਲੇ ਸਾਈਡ ਤੇ ਲਾ ਸਕਦੇ ਹਾਂ। ਤੇ ਇਹਨੂੰ ਜੇ ਤੁਸੀਂ ਓਪਨ ਵੀ ਕਰਨਾ ਵਾ ਤੇ ਇੱਦਾਂ ਤੁਸੀਂ ਇਹਦੀ ਜਿੱਪ ਵੀ ਖੋਲ ਸਕਦੇ ਹੋ। ਇਹ ਦੇਖੋ ਆਰਾਮ ਨਾਲ, ਇਹ ਵੀ ਸਾਡੇ ਖੁਦ ਦੇ ਤਿਆਰ ਕੀਤੇ ਹੋਏ ਆ। ਇੱਦਾਂ ਤੁਸੀਂ ਇਹਨੂੰ ਬੰਦ ਵੀ ਕਰ ਸਕਦੇ ਹੋ ਤੇ ਇੱਦਾਂ ਇਹਦੇ ਅੰਦਰ ਬਾਹਰ ਲੱਗਣਾ ਵਾ, ਉਹ ਲਾ ਕੇ ਵੀ ਆਪਾਂ ਤੁਹਾਨੂੰ ਬਾਅਦ ਚ ਦਿਖਾ ਦਾਂਗੇ। ਇੱਦਾਂ ਦੇ ਸਾਰੀ ਗੱਡੀ ਦੇ ਪੀਸ ਬਣੇ ਹੋਏ ਆ, ਪਿਛਲੀਆਂ ਅਗਲੀਆਂ ਬਾਰੀਆਂ ਦੇ, ਪਿਛਲੇ ਸ਼ੀਸ਼ੇ ਦੇ ਵੀ ਸਾਰੇ ਜਿਹੜੇ ਪੀਸ ਬਣੇ ਹੋਏ ਆ। ਤੇ ਇਹ ਅਜੇ ਫਿਲਹਾਲ ਤੇ ਆਪਾਂ ਉੱਪਰ ਹੀ ਰੱਖਿਆ, ਤੁਸੀਂ ਗੱਡੀ ਦੇ ਅੰਦਰ ਰੱਖ ਸਕਦੇ ਹੋ, ਕਿਉਂਕਿ ਸਮਾਨ ਜਿਹੜਾ ਐਡਜਸਟਮੈਂਟ ਕਰਨਾ ਉਹ ਤੁਹਾਡੇ ਸਿਰ ਤੇ ਹੁੰਦਾ ਵਾ।
ਇਹ ਸਾਰਾ ਗੱਡੀ ਦਾ ਆਪਾਂ ਤੁਹਾਨੂੰ ਟੂਰ ਕਰਾ ਚੁੱਕੇ ਹਾਂ। ਜੇਕਰ ਤੁਹਾਨੂੰ ਗੱਡੀ ਇਹ ਪਸੰਦ ਆਈ, ਤੁਸੀਂ ਬਣਾਉਣਾ ਚਾਹੁੰਦੇ ਹੋ, ਤੇ ਵੀਡੀਓ ਵਿੱਚ ਦਿੱਤੇ ਨੰਬਰ ਤੇ ਫੋਨ ਕਰਕੇ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ। ਉਹੀ ਫੋਨ ਕਰਿਓ ਜੇ ਜਿਨ੍ਹਾਂ ਨੇ ਇਸ ਚੀਜ਼ ਦੀ ਕੋਈ ਨੌਲੇਜ ਲੈ ਕੇ ਗੱਡੀ ਤਿਆਰ ਕਰਵਾਉਣੀ ਆ, ਚਾਹੇ ਕੋਈ ਕੰਮ ਇਹਦੇ ਵਿੱਚ ਕਰਵਾਉਣਾ। ਜਿਹੜੇ ਟਾਈਮ ਪਾਸ ਕਰਨ ਵਾਸਤੇ ਫੋਨ ਕਰਦੇ ਆ ਨਾ, ਚਾਰ ਚਾਰ ਵਾਰੀ ਉਹ ਫੋਨ ਕਰਕੇ ਪਹਿਲਾਂ ਨਾ ਚਾਰ ਚਾਰ ਘੰਟੇ ਸਾਡੇ ਖਰਾਬ ਕਰ ਚੁੱਕੇ ਹੁੰਦੇ ਆ ਕਿ ਸਾਨੂੰ ਆਹ ਚਾਹੀਦਾ, ਉਹ ਚਾਹੀਦਾ। ਜਦੋਂ ਰੇਟ ਸੁਣਦੇ ਆ ਉਦੋਂ ਕਹਿ ਦਿੰਦੇ ਜੀ ਨਹੀਂ ਜੀ, ਅਜੇ ਅਸੀਂ ਤਿਆਰ ਨਹੀਂ ਕਰਾਉਣੀ, ਸਲਾਹ ਕਰਕੇ ਦੱਸਾਂਗੇ। ਸਲਾਹ ਜਿਹੜੀ ਕਰਕੇ ਘਰੇ ਫੇਰ ਹੀ ਜਿਹੜਾ ਫੋਨ ਕਰਿਆ ਕਰੋ, ਕਿਉਂਕਿ ਟਾਈਮ ਦੇਖੋ ਕਿਸੇ ਦੇ ਕੋਲ ਨਹੀਂ ਹੈਗਾ। ਜੇ ਤੁਸੀਂ ਕਹੋ ਵੀ ਤੁਸੀਂ ਇੱਦਾਂ ਕੋਰੀਆਂ ਕਰਾਰੀਆਂ ਗੱਲਾਂ ਕਰਦੇ ਹੋ, ਟਾਈਮ ਕਿਸੇ ਕੋਲ ਨਹੀਂ ਹੈਗਾ। ਜਿਹੜਾ ਬੰਦਾ ਮਿਹਨਤ ਕਰਦਾ ਨਾ, ਹੁਣ ਕੰਮ ਕਰਦੇ ਕਰਦੇ ਛੱਡ ਕੇ ਫੋਨ ਚੱਕ ਕੇ ਤੇ ਆਪਾਂ ਅਗਲੇ ਦੀ ਗੱਲ ਸੁਣਦੇ ਆ, ਬੜੇ ਪਿਆਰ ਨਾਲ ਟਰੀਟ ਕਰੀਦਾ, ਪਰ ਜਦੋਂ ਸਾਰੀ ਗੱਲਬਾਤ ਕਰਕੇ ਤੇ ਬਾਅਦ ਚ ਕਹਿ ਦਿੰਦੇ ਸਲਾਹ ਕਰਕੇ ਦੱਸਾਂਗੇ। ਸੋ ਪਲੀਜ਼ ਰਿਕੁਐਸਟ ਹੈ ਤੁਹਾਨੂੰ ਕਿ ਪਹਿਲਾਂ ਹੀ ਘਰੇ ਸਲਾਹ ਕਰ ਲਿਆ ਕਰੋ, ਫਿਰ ਤੁਸੀਂ ਸਾਨੂੰ ਕਾਲ ਕਰਕੇ ਆਪਣਾ ਆਰਡਰ ਦੇ ਸਕਦੇ ਹੋ। ਬਾਕੀ ਇਹ ਗੱਡੀ ਦਾ ਜਿਹੜਾ ਸੈਟਅਪ ਆਪਾਂ ਤੁਹਾਨੂੰ ਦਿਖਾਇਆ ਅੰਦਰੋਂ, ਇਸ ਤਰ੍ਹਾਂ ਦਾ ਸੈਟਅਪ ਤਿਆਰ ਕਰਾਉਣ ਵਾਸਤੇ ਜਿਹੜੀ ਇਹ ਤੁਹਾਡੀ ਪੇਮੈਂਟ ਆ ਉਹ ਢਾਈ ਲੱਖ ਰੁਪਈਆ ਲੱਗੂਗਾ ਜੀ। ਇਹਦੀ ਕੋਸਟ ਜਿਹੜੀ ਢਾਈ ਲੱਖ ਰੁਪਈਆ ਵਾ। ਜੇਕਰ ਤੁਸੀਂ ਇੱਕ ਤੀਹ ਦੇ ਵਿੱਚ ਤਿਆਰ ਕਰਾਉਣੀ ਆ ਤਾਂ ਉਹ ਸਾਡੀ ਸਵਿਫਟ ਵਾਲੀ ਜਿਹੜੀ ਵੀਡੀਓ ਦੇਖ ਸਕਦੇ ਹੋ, ਜਿਹੜਾ ਉਹ 'ਚ ਸੈਟਅਪ ਜਿਹੜਾ ਤਿਆਰ ਹੋਇਆ ਵਾ। ਕੋਈ ਇਹਦੇ ਵਿੱਚ ਸੈਟਅਪ ਤੁਸੀਂ ਐਕਸਟਰਾ ਲਗਵਾਉਣਾ ਵਾ, ਕੋਈ ਤੁਸੀਂ ਚੇਂਜ ਕਰਾਉਣਾ, ਘਟਾਉਣਾ ਵਾ, ਉਹਦਾ ਜਿਹੜਾ ਘਾਟਾ ਵਾਧਾ ਜਿਹੜਾ ਪੇਮੈਂਟ ਦੇ ਵਿੱਚ ਹੋ ਸਕਦਾ। ਸੋ ਇਸ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ ਜੀ। ਵੀਡੀਓ ਚੰਗੀ ਲੱਗੀ, ਜ਼ਿਆਦਾ ਜ਼ਿਆਦਾ ਲਾਈਕ ਸ਼ੇਅਰ ਜ਼ਰੂਰ ਕਰਿਓ ਜੇ। ਜਿਹੜੇ ਚੈਨਲ ਤੇ ਨਵੇਂ ਆਏ ਨੇ ਉਹਨਾਂ ਨੂੰ ਰਿਕੁਐਸਟ ਆ ਜੀ ਮੇਰੇ ਚੈਨਲ Rupblogars ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ, ਬੈਲ ਬਟਨ ਦਬਾਉਣਾ ਨਾ ਭੁੱਲਣ ਤਾਂ ਕਿ ਨੈਕਸਟ ਵੀਡੀਓ ਨੋਟੀਫਿਕੇਸ਼ਨ ਉਹਨਾਂ ਨੂੰ ਮਿਲਦੀ ਰਹੇ। ਸੋ ਇਸ ਵੀਡੀਓ ਦਾ ਕਰਦੇ ਜੀ ਆਪਾਂ ਇੱਥੇ ਐਂਡ, ਮਿਲਦੇ ਇੱਕ ਨਵੀਂ ਗੱਡੀ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।